ਸਾਡੇ ਕੋਲੇ ਗੁਰੂਆਂ ਦੀ ਬਾਣੀ ਹੈ, ਸਾਡੇ ਕੋਲੇ ਸ਼ਹੀਦਾਂ ਦੀ ਪ੍ਰੇਰਣਾ ਹੈ। ਸੋ ਅਸੀਂ ਕਿਸੇ ਪੱਖੋਂ ਵੀ ਇਹ ਧਰਤੀ ਜਿਹੜੀ ਹੈ ਉਹ ਘੱਟ ਨਹੀਂ ਹੈਗੀ, ਦੁਨੀਆ 'ਚ ਇਹੋ ਜਿਹੀ ਧਰਤੀ ਕਿਤੇ ਨਹੀਂ ਹੈਗੀ। ਫਿਰ ਵੀ ਕੋਈ ਕਲੰਕ ਲੱਗ ਗਿਆ, ਚਲੋ ਪਿਛਲੀਆਂ ਗੌਰਮੈਂਟਾਂ ਨੇ ਆਪਦੇ ਆਪਦੇ ਪੁੱਤ ਭਤੀਜੇ ਸਾਲੇ ਜੀਜੇ ਪਾਲਣੇ ਸੀ, ਪਾਲ ਲਏ ਉਹਨਾਂ ਨੇ, ਪਾਲ ਕੇ ਵੀ ਕਿੱਥੇ ਜਾਣਗੇ, ਇੱਥੇ ਹੀ ਫਿਰਦੇ ਨੇ। ਕੋਈ ਕਦੇ ਜਾਂਦਾ ਜ਼ਮਾਨਤ ਕਰਾਉਣ, ਕੋਈ ਕਿਤੇ ਜਾਂਦਾ, ਹਨਾ। ਨਾ ਤਾਂ ਮੈਂ ਕੋਈ ਖੱਡ 'ਚ ਹਿੱਸਾ ਪਾਉਣਾ ਰੇਤੇ ਦੀ 'ਚ, ਨਾ ਮੈਂ ਕੋਈ ਢਾਬੇ 'ਚ ਹਿੱਸਾ ਪਾਉਣਾ ਹਵੇਲੀ ਹਵੂਲੀ 'ਚ, ਨਾ ਮੈਂ ਕਿਸੇ ਬੱਸ 'ਚ ਹਿੱਸਾ ਪਾਉਣਾ। ਮੈਂ ਤਾਂ ਹਿੱਸਾ ਪਾਉਣਾ ਤਾਂ ਤਿੰਨ ਸਾਢੇ ਤਿੰਨ ਕਰੋੜ ਪੰਜਾਬੀਆਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਪਾਉਣਾ, ਹੋਰ ਕਿਤੇ ਹਿੱਸਾ ਪਾਉਣ ਦਾ ਚਾਹ। ਸੋ ਬਹੁਤ ਤੁਹਾਡਾ ਧੰਨਵਾਦ, ਤੁਸੀਂ ਪਹਿਲਾਂ ਹੀ ਦਿਲ ਜਿੱਤ ਲਿਆ, ਬੋਲਣ ਨੂੰ ਕੁਝ ਰਹਿ ਹੀ ਨਹੀਂ ਗਿਆ। ਮੁੰਡੇ ਬੋਲ ਗਏ ਇੰਨਾ ਜਿਹੜਾ ਦਿਲੋਂ ਬੋਲ ਗਏ, ਤਾਂ ਮੈਨੂੰ ਲੱਗਦਾ ਨਹੀਂ ਇਸ ਤੋਂ ਬਾਅਦ ਹੁਣ ਕੁਝ ਬੋਲੀਏ। ਬਸ ਮੈਂ ਇੰਨਾ ਹੀ ਕਹਿਣਾ, ਸਰਕਾਰ ਵੱਲੋਂ ਕੁਝ ਵੀ ਚਾਹੀਦਾ ਹੋਇਆ ਬੇਫਿਕਰ ਹੋ ਕੇ ਆ ਜਿਓ, ਆਪਣੇ ਐਮਐਲਏ ਨੂੰ ਦੱਸ ਦਿਓ, ਆਪਣੇ ਸਰਪੰਚ ਨੂੰ ਦੱਸ ਦਿਓ, ਗੱਲ ਸਾਡੇ ਤੱਕ ਪਹੁੰਚੂਗੀ। ਔਰ ਨੌਕਰੀਆਂ ਪੜ੍ਹ ਲਓ, ਬਸ ਮੈਰਿਟ ਦੇ ਆਧਾਰ ਤੇ ਨੌਕਰੀਆਂ ਮਿਲਦੀਆਂ ਨੇ। ਪਚਵੰਜਾ ਹਜ਼ਾਰ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ, ਇੱਕ ਬੰਦਾ ਹੱਥ ਖੜਾ ਕਰ ਦੇ ਵੀ ਇੱਕ ਰੁਪਈਆ ਵੀ ਲੱਗ ਗਿਆ ਹੋਵੇ ਜਾਂ ਕਿਸੇ ਐਮਐਲਏ ਦੀ ਜਾਂ ਮੰਤਰੀ ਦੀ ਸਿਫਾਰਿਸ਼ ਲਾਉਣੀ ਪੈ ਗਈ ਹੋਵੇ। ਨਾ, ਇੱਕ ਘਰ 'ਚ ਤਿੰਨ ਤਿੰਨ ਨੌਕਰੀਆਂ ਵੀ ਮਿਲੀਆਂ ਨੇ, ਤਿੰਨੇ ਬੱਚੇ ਵਧੀਆ ਪੜ੍ਹ ਗਏ, ਤਿੰਨ ਨੌਕਰੀਆਂ ਮਿਲ ਗਈਆਂ। ਕੋਈ ਐਸਡੀਓ ਲੱਗ ਗਿਆ, ਕੋਈ ਪਟਵਾਰੀ ਲੱਗ ਗਿਆ, ਕੋਈ ਡੀਐਸਪੀ ਬਣ ਗਿਆ। ਸੋ ਜਿਹੜਾ ਵੀ ਕੰਪੀਟੀਸ਼ਨ ਦਾ ਐਗਜ਼ਾਮ ਦਿਓਗੇ ਉਹ 'ਚੋਂ ਨੰਬਰ ਲੈ ਆਓ ਤੇ ਨੌਕਰੀਆਂ ਤੁਹਾਡਾ ਇੰਤਜ਼ਾਰ ਕਰ ਰਹੀਆਂ ਨੇ। ਵੱਡੀਆਂ ਵੱਡੀਆਂ ਕੁਰਸੀਆਂ ਪੰਜਾਬੀਓ ਤੁਹਾਡਾ ਇੰਤਜ਼ਾਰ ਕਰ ਰਹੀਆਂ ਨੇ। ਆਓ, ਪੜ੍ਹੋ, ਉੱਥੇ ਬੈਠੋ, ਫੈਸਲੇ ਲਓ ਤੇ ਪੰਜਾਬ ਨੂੰ ਦੁਬਾਰੇ ਰੰਗਲਾ ਪੰਜਾਬ ਬਣਾਓ। ਜਿਉਂਦੇ ਵਸਦੇ ਰਹੋ, ਤਰੱਕੀਆਂ ਕਰੋ, ਵਧੋ ਫੁੱਲੋ, ਆਬਾਦ ਰਹੋ, ਜ਼ਿੰਦਾਬਾਦ ਰਹੋ। ਦੋਨੇ ਹੱਥ ਉੱਪਰ ਚੱਕ ਕੇ ਇੱਕ ਜੈਕਾਰਾ ਛੱਡ ਦਿਓ, ਬੋਲੇ ਸੋ ਨਿਹਾਲ। ਹਾਂਜੀ, ਯੂਨੀਵਰਸਿਟੀ ਆਪਣੇ ਇੱਥੇ ਆਯੁਰਵੈਦਿਕ ਤਾਂ ਬਣ ਹੀ ਰਹੀ ਹੈ, ਇੱਕ ਮੈਡੀਕਲ ਕਾਲਜ ਵੀ ਹੁਸ਼ਿਆਰਪੁਰ ਬਣ ਰਿਹਾ, ਮੈਡੀਕਲ ਕਾਲਜ ਹੁਸ਼ਿਆਰਪੁਰ ਚ ਬਣ ਰਿਹਾ। ਤਿੰਨ ਮੈਡੀਕਲ ਕਾਲਜ ਜਿਹੜੇ ਨੇ ਉਹਨਾਂ ਦਾ ਕੰਮ ਚੱਲ ਪਿਆ, ਤਿੰਨ ਮੈਡੀਕਲ, ਇੱਕ ਕਪੂਰਥਲਾ, ਹੁਸ਼ਿਆਰਪੁਰ, ਇੱਕ ਸੰਗਰੂਰ। ਹਾਂਜੀ, ਨਹੀਂ ਨਹੀਂ, ਜਦੋਂ ਮੈਡੀਕਲ ਕਾਲਜ ਬਣਦਾ ਨਾ ਬਾਈ ਜੀ, ਤਾਂ ਉਹਦੇ ਵਿੱਚ ਇਹ ਕਲੌਜ਼ ਹੈ ਕਿ ਉਸ ਇਲਾਕੇ ਦਾ ਹਸਪਤਾਲ ਤਿੰਨ ਸੌ ਬੈੱਡ ਦਾ ਕਰਨਾ ਪੈਂਦਾ ਅਪਡੇਟ, ਕਿਉਂਕਿ ਉਹ ਉੱਥੋਂ ਦੇ ਬੱਚੇ ਉੱਥੇ ਹੀ ਪ੍ਰੈਕਟਿਸ ਕਰਦੇ ਆ। ਖੁਦ ਹਸਪੀਟਲ ਦੇ ਜਿਹੜਾ ਮੈਡੀਕਲ ਕਾਲਜ ਹੈ ਉਹਦੇ ਵਿੱਚ ਵੀ ਇੱਕ ਹਸਪੀਟਲ ਹੁੰਦਾ, ਸੋ ਦੋ ਤਿੰਨ ਕੈਂਪ ਹੁੰਦੇ ਆ। ਸੋ ਨਾਲ ਜਦੋਂ ਕਾਲਜ ਬਣ ਗਿਆ, ਐਮਬੀਬੀਐਸ ਕਰਨ ਬੱਚੇ ਆ ਗਏ, ਤਾਂ ਤੁਹਾਡੇ ਇਲਾਕੇ ਦੇ ਬੱਚੇ ਹੋਣਗੇ ਉਹ। ਜਿੰਦਾਬਾਦ।